ਇਸ ਗਰਮੀਆਂ ਦੇ ਜੌਬ ਸੀਜ਼ਨ ਦੇ ਵਿੱਚ ਵਿਦਿਆਰਥੀਆਂ ਨੂੰ ਕੰਮ ਲੱਭਣ ਦੀ ਜਿਹੜੀ ਹੈ ਉਹ ਮਾਰੋ ਮਾਰ ਦੇ ਦਰਮਿਆਨ ਅਗਸਤ ਮਹੀਨੇ ਕੈਨੇਡਾ ਦੀ ਬੇਰੁਜ਼ਗਾਰੀ ਦਰ ਵੱਧ ਕੇ 6.6% ਦਰਜ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਨਵੇਂ ਅੰਕੜਿਆਂ ਦੇ ਅਨੁਸਾਰ ਮੁਲਕ ਦੀ ਆਰਥਿਕਤਾ ਦੇ ਵਿੱਚ 22,000 ਨਵੀਆਂ ਨੌਕਰੀਆਂ ਸ਼ਾਮਿਲ ਹੋਈਆਂ, ਪਰ ਇਹ ਰਫ਼ਤਾਰ ਆਬਾਦੀ ਦੇ ਵਿੱਚ ਹੋ ਰਹੇ ਵਾਧੇ ਦੀ ਰਫ਼ਤਾਰ ਦੇ ਨਾਲ ਮੇਲ ਨਹੀਂ ਖਾਂਦੀ। ਜੁਲਾਈ ਦੇ ਵਿੱਚ ਬੇਰੁਜ਼ਗਾਰੀ ਦਰ 6.4% ਸੀ। ਪਿਛਲੇ ਮਹੀਨੇ ਵਿੱਦਿਅਕ ਸੇਵਾਵਾਂ, ਹੈਲਥ ਕੇਅਰ ਅਤੇ ਸਮਾਜਿਕ ਸਹਾਇਤਾ ਅਤੇ ਵਿੱਤ, ਬੀਮਾ, ਰੀਅਲ ਅਸਟੇਟ, ਕਿਰਾਏ ਅਤੇ ਲੀਜ਼ਿੰਗ ਦੇ ਵਿੱਚ ਰੋਜ਼ਗਾਰ ਵਧਿਆ ਹੈ, ਪਰ ਇਸ ਦੌਰਾਨ ਕਈ ਸਰਵਿਸ ਸੈਕਟਰਾਂ ਜਿਸ ਤਰ੍ਹਾਂ ਕਿ ਪੇਸ਼ੇਵਰ, ਵਿਗਿਆਨਕ ਅਤੇ ਤਕਨੀਕੀ ਸੇਵਾਵਾਂ, ਯੂਟਿਲਿਟੀਜ਼ ਅਤੇ ਕੁਦਰਤੀ ਸਰੋਤਾਂ ਦੇ ਵਿੱਚ ਰੋਜ਼ਗਾਰ ਵਿੱਚ ਕਮੀ ਆਈ। ਫਾਲ ਸੀਜ਼ਨ ਦੇ ਵਿੱਚ ਸਕੂਲਾਂ ਨੂੰ ਪਰਤ ਰਹੇ ਵਿਦਿਆਰਥੀਆਂ ਨੂੰ ਗਰਮੀਆਂ ਦੇ ਦੌਰਾਨ ਕੰਮ ਲੱਭਣ ਦੇ ਵਿੱਚ ਦੁਸ਼ਵਾਰੀ ਹੋਈ ਹੈ। ਵਿਦਿਆਰਥੀਆਂ ਦੇ ਵਿੱਚ ਬੇਰੁਜ਼ਗਾਰੀ ਦਰ ਸਾਲ 2012 ਤੋਂ ਬਾਅਦ ਦੇ ਸਭ ਤੋਂ ਉੱਪਰਲੇ ਪੱਧਰ ਤੇ ਦਰਜ ਹੋਈ ਹੈ। ਇਸ ਦੇ ਵਿੱਚ ਕੋਵਿਡ ਦੌਰਾਨ ਸਾਲ 2020 ਨੂੰ ਬਾਹਰ ਰੱਖਿਆ ਗਿਆ ਹੈ। ਮਈ ਅਤੇ ਅਗਸਤ ਦੇ ਵਿਚਕਾਰ ਵਿਦਿਆਰਥੀਆਂ ਦੇ ਲਈ ਬੇਰੁਜ਼ਗਾਰੀ ਦੀ ਦਰ ਔਸਤਨ 16.7% ਸੀ, ਜੋ ਪਿਛਲੇ ਸਾਲ 12.9% ਸੀ। ਬਲੈਕ, ਚੀਨੀ ਅਤੇ ਸਾਊਥ ਏਸ਼ੀਅਨ ਵਿਦਿਆਰਥੀਆਂ ਦੇ ਲਈ ਗਰਮੀਆਂ ਦੇ ਦੌਰਾਨ ਜੌਬ ਮਾਰਕੀਟ ਹੋਰ ਵੀ ਤੰਗ ਸੀ ਅਤੇ ਇਹਨਾਂ ਦੇ ਵਿੱਚ ਬੇਰੁਜ਼ਗਾਰੀ ਦੀਆਂ ਦਰਾਂ ਹੋਰ ਵੀ ਜ਼ਿਆਦਾ ਸਨ। ਬੇਰੁਜ਼ਗਾਰੀ ਦੇ ਵਿੱਚ ਤਾਜ਼ਾ ਵਾਧੇ ਦਾ ਅੰਕੜਾ ਬੈਂਕ ਆਫ ਕੈਨੇਡਾ ਦੇ ਵੱਲੋਂ ਲਗਾਤਾਰ ਤੀਜੀ ਵਾਰ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਅਤੇ ਹੋਰ ਕਟੌਤੀਆਂ ਦੇ ਸੰਕੇਤ ਦਿੱਤੇ ਜਾਣ ਤੋਂ ਕੁਝ ਦਿਨ ਬਾਅਦ ਆਇਆ ਹੈ। ਗਵਰਨਰ ਟਿਫ ਮਕੱਲਮ ਨੇ ਵਾਰ-ਵਾਰ ਕਿਹਾ ਹੈ ਕਿ ਇਹ ਮੰਨਦਿਆਂ ਕਿ ਜੌਬ ਮਾਰਕੀਟ ਕਾਫੀ ਹੌਲੀ ਹੋ ਗਈ ਹੈ, ਕੇਂਦਰੀ ਬੈਂਕ ਚਾਹੁੰਦਾ ਹੈ ਕਿ ਆਰਥਿਕ ਵਿਕਾਸ ਫਿਰ ਤੋਂ ਵਧੇ, ਜਿਵੇਂ ਕਿ ਕੰਮ ਲੱਭਣਾ ਵਧੇਰੇ ਚੁਣੌਤੀਪੂਰਨ ਹੋ ਗਿਆ ਹੈ। ਅਗਸਤ ਦੇ ਵਿੱਚ ਬੇਰੁਜ਼ਗਾਰੀ ਦੀ ਜਿਹੜੀ ਗਿਣਤੀ ਵੱਧ ਕੇ 1.5 ਮਿਲੀਅਨ ਹੋ ਗਈ ਹੈ, ਜੋ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 22.9% ਵੱਧ ਗਈ ਹੈ। ਨੌਕਰੀਆਂ ਦੇ ਵਿੱਚ ਆਈ ਮੰਦੀ ਦੇ ਬਾਵਜੂਦ ਕਾਮਿਆਂ ਦੀਆਂ ਤਨਖਾਹਾਂ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ ਅਤੇ ਉਹਨਾਂ ਦੇ ਵਿੱਚੋਂ ਬਹੁਤਿਆਂ ਨੇ ਤਾਂ ਆਪਣੀ ਮਹਾਮਾਰੀ ਤੋਂ ਪਹਿਲਾਂ ਵਾਲੀ ਖਰੀਦ ਸ਼ਕਤੀ ਬਹਾਲ ਕਰ ਲਈ ਹੈ। ਮੋਟੇ ਤੌਰ ਤੇ ਅਗਸਤ ਦੇ ਵਿੱਚ ਔਸਤ ਘੰਟਾਵਾਰ ਤਨਖਾਹ ਇੱਕ ਸਾਲ ਪਹਿਲਾਂ ਨਾਲੋਂ 5% ਵੱਧ ਕੇ 35.16% ਜਿਹੜੀ ਹੈ ਡਾਲਰ ਤੱਕ ਪਹੁੰਚ ਗਈ। ਹਾਲਾਂਕਿ ਹਾਲ ਹੀ ਦੇ ਵਿੱਚ ਆਏ ਪ੍ਰਵਾਸੀਆਂ ਦੀ ਤਨਖਾਹ ਦੇ ਵਿੱਚ ਵਾਧਾ ਸਥਿਰ ਰਿਹਾ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਪਿਛਲੇ 5 ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਆਉਣ ਵਾਲੇ ਲੋਕਾਂ ਦੇ ਲਈ ਔਸਤ ਘੰਟਾਵਾਰ ਤਨਖਾਹ ਵਾਧਾ ਸਾਲ ਦਰ ਸਾਲ ਦੇ ਆਧਾਰ ਦੇ ਉੱਤੇ 1.3% ਘਟਿਆ ਹੈ। ਇਸ ਦੌਰਾਨ ਵਧੇਰੇ ਸਥਾਪਿਤ ਪ੍ਰਵਾਸੀਆਂ ਨੇ ਆਪਣੀ ਔਸਤ ਘੰਟਾਵਾਰ ਤਨਖਾਹ ਦੇ ਵਿੱਚ 6.3% ਵਾਧਾ ਦੇਖਿਆ। ਇਸ ਸਮੇਂ ਦੌਰਾਨ ਕੈਨੇਡੀਅਨ ਮੂਲ ਦੇ ਕਾਮਿਆਂ ਦੀਆਂ ਘੰਟਾਵਾਰ ਤਨਖਾਹਾਂ 6% ਵਧੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।